ਲੋ ਹਾਂ ਕਿਦਾ ਕੁਲਵੀਰ ਮੇਰਾ ਵੀਰ ਨਾ ਤੈਨੂੰ ਅੱਗੇ ਵੀ ਦੋ ਤਿੰਨ ਵਾਰ ਸਮਝਾਇਆ ਹੀ ਤੈਨੂੰ ਹਣੀ ਹੀ ਸਮਝ ਮੇਰਾ ਵੀਰ ਠੀਕ ਆ ਠੀਕ ਆ ਨਾ ਹਰ ਵਾਰ ਗੋਲੀ ਨਾ ਆਏ ਨਹੀਂ ਚੱਲਣੀ ਮੇਰਾ ਵੀਰ ਅਗਲੀ ਵਾਰ ਮੈਂ ਬਖਸ਼ਣਾ ਨਹੀਂ ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ ਨਜਾਇਜ਼ ਠੀਕ ਆ ਬਾ ਜਵੇਂ ਮਰੇਗਾ ਮੇਰਾ ਪਰ ਭੰਗ ਦੇ ਭਾਣੇ ਜਾਏਗਾ ਅਗਲੀ ਵਾਰ ਗੋਲੀ ਆਏ ਨਹੀਂ ਚੱਲਣੀ ਠੀਕ ਆ ਨਾ ਅਗਲੀ ਵਾਰ ਤੇਰੇ ਉੱਤੇ ਗੋਲੀ ਚੱਲਣੀ ਆ ਭਾਜੇ ਨਾ ਭਜਿਓ ਪ੍ਰਮਾਤਮਾ ਜਾਣਦਾ ਈ ਗਾਣਾ ਤੇ ਹੁਣ ਆ ਉਹ ਖਾਨੇ ਚ ਗੱਲ ਪਾਲਾ ਮੇਰਾ ਵੀਰ ਸੰਭਲ ਜਾ ਸੰਭਲ ਜਾ ਦੋ ਤਿੰਨ ਵਾਰ ਸਮਝਾਦਾ ਹੁਣ ਮੈਂ ਹੋਰ ਸਮਝਾਉਣਾ ਨਹੀਂ ਆ ਜੋ ਵਾਰਦਾਤ ਹੋਈ ਹੈ ਜੋ ਮੇਰੇ ਉੱਪਰ ਗੋਲੀ ਚਲਾਈ ਗਈ ਮਾਰ ਦੇਂਦੀ ਨਹੀਂ ਨਾਲ ਔਰ ਉਸ ਤੋਂ ਬਾਅਦ ਇਹ ਵਿੱਚ ਇੱਕ ਕੁੱਲ ਗੜੀ ਥਾਣੇ ਦੇ ਵਿੱਚ ਇੱਕ ਐਫ ਆਈ ਆਰ 14 ਨੰਬਰ ਦਰਜ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਔਰ ਮੈਂ ਗੱਲ ਕਹਿੰਦਾ ਕਿ ਇੱਕ ਫਰਜੀ ਐਫ ਆਈ ਆਰ ਜਿੰਦੇ ਵਿੱਚ ਜਦੋਂ ਮੈਨੂੰ ਜੇ ਮਾਰ ਦੇਂਦੇ ਫੇਰ ਹੀ 307 ਲੱਗਣੀ ਸੀ ਜੇ ਮੇਰੇ ਗੋਲੀ ਲੱਗਦੀ ਜਾਂ ਫੇਰ ਹੀ 302 ਲੱਗਣੀ ਸੀ ਔਰ ਜਦੋਂ ਇਹ ਐਫਆਈਆਰ ਐਫਆਈਆਰ ਮੈਨੂੰ ਮਿਲੀ ਆ ਐਫਆਈਆਰ ਤੋਂ ਬਾਅਦ ਹੁਣ ਮੈਨੂੰ ਜਿਹੜੇ ਗੈਂਗਸਟਰ ਆ ਅਰਸ਼ਦੱਲਾ ਉਹਦਾ ਇੱਕ ਵਾਇਸ ਮੈਸੇਜ ਮਿਲਿਆ ਜਿਹੜਾ ਕਿ ਮੈਂ মিডিਆ ਨੂੰ ਭੇਜਿਆ ਔਰ ਮੈਂ ਇਹ ਗੱਲ মিডিਆ ਰਹੀਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਫਰੋਜ਼ਪੁਰ ਦੀ ਪੁਲਿਸ ਜਿਹੜੀ ਆ ਕਿ ਰੋਜ਼ ਇੱਥੇ ਗੋਲੀ ਚੱਲਦੀ ਹੈ ਕੱਲ ਵੀ ਫਰੋਜ਼ਪੁਰ ਚ ਦੋ ਥਾਵਾਂ ਤੇ ਚੱਲੀ ਔਰ ਫਰੋਜਪੁਰ ਦੀ ਪੁਲਿਸ ਜਿਹੜੀ ਹੈ ਔਰ ਤੁਹਾਡੇ ਜਿਹੜੇ ਲੀਡਰ ਨੇ ਇਹ ਮੇਰਾ ਅਨਕਾਉਂਟਰ ਕਰਾਉਣਾ ਚਾਹੁੰਦੇ ਆ ਜੇ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਜ਼ਿਲ੍ਹੇ ਦੀ ਜਿਹੜੀ ਆ ਐਸਐਸਪੀ ਮੈਡਮ ਹੋਣਗੇ ਸਾਰਾ ਪੁਲਿਸ ਜ਼ਿਲ੍ਹਾ ਹੋਵੇਗਾ ਔਰ ਪੰਜਾਬ ਦੇ ਡੀਜੀਪੀ ਹੋਣਗੇ ਤੇ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ ਇਹ ਜਿਹੜੀ ਕੰਪਲੇਂਟ ਆਈ ਸੀ ਉਹਨਾਂ ਵੱਲੋਂ ਉਸ ਤੇ ਜਿਹੜਾ ਹੈਗਾ ਪਰਚਾ ਨੰਬਰ 14/25 ਨੀਤੀ 4225 ਦੱਸ ਕੀਤਾ ਗਿਆ ਹੈ ਬੀ ਐਨ ਐਸ 125 ਅਤੇ 2527 ਆਮਸ ਆਟੂ ਤੇ ਜਿਹੜੀ ਤਫਤੀਸ਼ ਚ ਚੱਲ ਰਹੀ ਹੈ ਸਰ ਇਕੋਨੋ ਵਾਲਾ ਰੋਪਲ ਕਾਇਜਾ ਰਿਹਾ ਕਿ ਉਹਨਾਂ ਨੂੰ ਕਾਫੀ ਧਮਕੀ ਭਰੇ ਫੋਨ ਆ ਰਹੇ ਆ ਔਰ ਤਫਤੀਸ਼ ਜਿਹੜੀ ਹੈ ਕਿ ਹਰ ਪਹਿਲੂ ਤੋਂ ਕੀਤੀ ਜਾ ਰਹੀ ਹੈ ਤੇ ਕਾਨੂੰਨ ਮੁਤਾਬਿਕ ਤਫਤੀਸ਼ ਜਿਸ ਪ੍ਰਕਾਰ ਹੋਗੀ ਕਾਨੂੰਨ ਮੁਤਾਬਿਕ ਕਰੂ ਕੀਤੀ ਜਾਏ ਧੰਨਵਾਦ